ਬੜੇ ਸਿੰਘ ਵਿਚਰੇ ਆਪਣੇ। ਹੁਣ ਉਹ ਜਿਹੜੇ ਸੰਘਰਸ਼ ਲੜਿਆ ਗਿਆ ਨਾ, ਇੱਕ ਸਭ ਤੋਂ ਵੱਡੀ ਤੁਸੀਂ ਆਪਣੀ ਹਿਸਟਰੀ ਚੱਕ ਕੇ ਵੇਖੋ, ਜਿਹੜਾ ਸੰਘਰਸ਼ ਲੜਿਆ ਗਿਆ ਚੁਰਾਸੀ ਤੋਂ ਲੈ ਕੇ ਬਾਨਵੇਂ ਤਰਾਨਵੇਂ ਤੱਕ, ਖਾਸ ਕਰਕੇ ਸਮਤਲ ਜ਼ਮੀਨ ਹੈ ਆਪਣੀ, ਹਨਾ, ਕੋਈ ਪਹਾੜੀ ਇਲਾਕਾ ਨਹੀਂ ਹੈਗਾ ਇੱਥੇ, ਕੋਈ ਮਤਲਬ ਇਦਾਂ ਦਾ ਨਹੀਂ ਹੈਗਾ ਵੀ ਜੰਗਲ ਨਹੀਂ ਹੈਗੇ ਜਿਹਦੇ ਤੁਸੀਂ ਜਾ ਕੇ ਤੇ ਉਹ ਕੀ ਸੀ ਵੀ ਜਿਹੜੇ ਵੀ ਸਿੰਘ ਕਾਰਜ ਕਰਦੇ ਸੀ ਨਾ, ਪੰਥਕ ਸੇਵਾਵਾਂ ਕਰਦੇ ਸੀ, ਵਿਚਰਦੇ ਸੀ ਲਹਿਰ ਦੇ ਵਿੱਚ, ਕਾਰਜ ਜਿਹੜੇ ਵੀ ਉਹਨਾਂ ਨੂੰ ਮਹਾਰਾਜ ਨੇ ਚਲੋ ਸੇਵਾ ਲਈ ਤੇ ਕਰਦੇ ਸੀ।
ਹਾਂਜੀ। ਹੂੰ।
ਤੇ ਜਿਹੜੀ ਠਾਹਰ ਦੀ ਗੱਲ ਆਉਂਦੀ ਸੀ, ਜਦੋਂ ਰੁਕਣ ਦੀ ਗੱਲ ਆਉਂਦੀ, ਰਹਿਣ ਦੀ ਗੱਲ ਆਉਂਦੀ ਸੀ, ਉਦੋਂ ਆਮ ਸਿੱਖਾਂ ਦੇ ਘਰ ਸੀ ਨਾ, ਬਾਈਕਾਂ ਸੀਗੀਆਂ, ਪਿੰਡ ਸੀਗੇ, ਤੇ ਉਹ ਘਰਾਂ ਦੇ ਵਿੱਚ ਉਹ ਲੋਕ ਜਿਹੜੇ ਸੀ ਉਹ ਸ਼ੈਲਟਰ ਦਿੰਦੇ ਸੀ।
ਹੂੰ। ਹਾਂਜੀ।
ਪਰ ਉਹਨਾਂ ਨੂੰ ਸ਼ੈਲਟਰ ਤਾਂ ਦਿੰਦੇ ਸੀ ਪੁੱਤ ਵੀ ਉਹਨਾਂ ਸਿੱਖਾਂ ਦਾ ਕਿਰਦਾਰ ਸੀਗਾ। ਜੇ ਕਿਸੇ ਘਰ 'ਚ ਜਵਾਨ ਧੀ ਹੁੰਦੀ ਸੀ ਨਾ, ਪਹਿਲੀ ਗੱਲ ਤਾਂ ਸਿੰਘ ਪਹਿਲਾਂ ਪੁੱਛਦੇ ਹੁੰਦੇ ਸੀ ਘਰ 'ਚ ਵੜਨ ਤੋਂ ਪਹਿਲਾਂ ਕਿ ਘਰ 'ਚ ਕੌਣ ਕੌਣ ਹੈ। ਜੇ ਘਰ ਦੇ ਵਿੱਚ ਕੋਈ ਬੰਦਾ ਨਹੀਂ ਨਾ ਹੈਗਾ, ਸਿਰਫ ਜਨਾਨੀਆਂ ਹੀ ਆ, ਤੇ ਸਿੰਘ ਅੰਦਰ ਨਹੀਂ ਵੜਦੇ ਹੁੰਦੇ। ਬੇਸ਼ੱਕ ਉਹਨਾਂ ਨੂੰ ਜ- ਜੰਗਲ 'ਚ ਅਹ, ਭਾਵੇਂ ਉਹਨਾਂ ਨੂੰ ਕਮਾਦ 'ਚ ਰਾਤ ਕੱਟਣੀ ਪਵੇ, ਪਰ ਉਹ ਉੱਥੇ ਨਹੀਂ ਜਾਂਦੇ। ਕਿਉਂ? ਕਿਉਂਕਿ ਉਹ ਕਿਰਦਾਰ ਉੱਚੇ ਰੱਖਦੇ ਸੀ ਆਪਣੇ। ਉਹਨਾਂ ਦੀ ਸੋਚਣੀ ਇਹ ਵੀ ਸਾਡੇ ਕਰਕੇ ਕਿਸੇ ਧੀ ਭੈਣ ਤੇ ਉਂਗਲ ਨਾ ਚੱਕੀ ਜਾਵੇ ਕਿਤੇ, ਵੀ ਰਾਜਨਗਰ ਬਗਾਨੇ ਬੰਦੇ ਆਏ ਸੀ, ਹਨਾ, ਇਦਾਂ ਦਾ ਕਿਰਦਾਰ ਸੀ। ਤੇ ਜੇ ਉਹ ਅਹ, ਰਹਿੰਦੇ ਵੀ ਸੀਗੇ ਤੇ ਉਸ ਜਿਹੜਾ ਜਥੇਦਾਰ ਹੁੰਦਾ ਸੀਗਾ ਉਹਦੇ ਆਪਣਾ ਸਿੰਘਾਂ ਨੂੰ ਇਹ ਤਾਕੀਦ ਹੁੰਦੀ ਸੀਗੀ, ਹੁਕਮ ਹੁੰਦਾ ਸੀ ਕਿ ਮੈਲੀ ਅੱਖ ਕਰਕੇ ਵੀ ਪਰਿਵਾਰ ਦੇ ਕਿਸੇ ਧੀ ਭੈਣ ਕਨੀ ਝਾਕਣਾ ਵੀ ਨਹੀਂ, ਮਤਲਬ ਕਰਨਾ ਕਰਾਉਣਾ ਤਾਂ ਬਹੁਤ ਵੱਡੀ ਗੱਲ ਹੈ। ਕਿਰਦਾਰ ਤੋੜੇ ਗਏ। ਫਿਰ ਮੁੜ ਕੇ ਜਦੋਂ ਆਪਰੇਸ਼ਨ ਆ ਹੋਇਆ ਸਾਰਾ, ਵੁੱਡ ਰੋਜ਼ ਹੋਇਆ, ਜਾਂ ਉਸ ਤੋਂ ਬਾਅਦ ਬਲੈਕ ਥੰਡਰ ਹੋਇਆ, ਜਾਂ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਆ ਜਿਹੜੀ ਸੈਨਾ ਬਣਾਈ ਆ, ਆਲਮ ਸੈਨਾ ਬਣੀ, ਕੇਪੀਐਸ ਗਿੱਲ ਵਰਗਿਆਂ ਨੇ ਆਪਣੇ ਬੰਦੇ ਖਾੜਕੂ ਬਣਾ ਕੇ ਵਾੜੇ। ਇਹਨਾਂ ਨੇ ਕਿਸ ਤਰ੍ਹਾਂ ਕੀ ਕਿਵੇਂ ਤੋੜੀ ਲਹਿਰ ਨੂੰ, ਇਹਨਾਂ ਕਿਰਦਾਰ ਤੋੜੇ। ਇਹ ਜਾਂਦੇ ਸੀ ਐਜ਼ ਏ ਖਾੜਕੂ ਬਣ ਕੇ ਘਰਾਂ ਦੇ ਵਿੱਚ, ਜਿੱਥੇ ਜਵਾਨ ਧੀ ਭੈਣ ਹੁੰਦੀ ਸੀਗੀ, ਨੂੰਹ ਹੁੰਦੀ ਸੀ ਕਿਸੇ ਦੀ, ਉਹਨਾਂ ਮਾੜਾ ਕੰਮ ਕਰਦੇ ਸੀ, ਧੱਕੇ ਨਾਲ ਨਾਲੇ ਰੋਟੀਆਂ ਖਾਂਦੇ ਸੀ ਧੱਕੇ ਨਾਲ ਪਹਿਲਾਂ, ਤੇ ਬਾਅਦ ਚ ਹਥਿਆਰ ਦੀ ਨੋਕ ਤੇ ਉਹਨਾਂ ਨਾਲ ਰੇਪ ਕਰਦੇ ਸੀ। ਹੋਇਆ ਕਿ ਜਦੋਂ ਇਦਾਂ ਦੀਆਂ ਘਟਨਾਵਾਂ ਹੋਣ ਲੱਗ ਪਈਆਂ, ਜਿਹੜੇ ਸ- ਆਮ ਸਿੱਖ ਸ਼ੈਲਟਰ ਦਿੰਦੇ ਸੀਗੇ, ਅਹ ਪਨਾਹ ਦਿੰਦੇ ਸੀ ਨਾ ਸਿੰਘਾਂ ਨੂੰ, ਖਾੜਕੂ ਸਿੰਘਾਂ ਨੂੰ, ਜਥੇਬੰਦੀਆਂ ਨੂੰ, ਉਹ ਮੁੜ ਕੇ ਉਹਨਾਂ ਦਾ ਮੁੱਖ ਮੁੜ ਗਿਆ। ਕਿਉਂਕਿ ਉਦੋਂ ਸੋਸ਼ਲ ਆਹ ਤੇ ਹੈ ਨਹੀਂ ਸੀ ਨਾ ਸੋਸ਼ਲ ਮੀਡੀਆ ਵੀ ਪਤਾ ਲੱਗ ਜੇ ਵੀ ਨਹੀਂ ਵੀ ਇਹ ਤਾਂ ਗਲਤ ਬੰਦੇ ਨੇ ਗਲਤ ਕੰਮ ਕੀਤਾ। ਉਹ ਤਾਂ ਤੁਰੇ ਫਿਰਦੇ ਦੀਆਂ ਗੱਲਾਂ ਸੀਗੀਆਂ ਨਾ, ਮੂੰਹ ਰੂਪੀ ਗੱਲਾਂ ਸੀ। ਫਿਰ ਉਹ ਹਵਾ ਬਣਦੀ ਗਈ ਵੀ ਨਹੀਂ ਵੀ ਜਿਹੜੇ ਖਾੜਕੂ ਸਿੰਘ ਆਉਂਦੇ ਆ, ਇਹ ਤਾਂ ਹੁਣ ਆਹ ਕੰਮ ਕਰਨ ਲੱਗ ਪਏ ਨਾ, ਲੁੱਟਾਂ ਖੋਹਾਂ ਕਰਨ ਲੱਗ ਪਏ, ਘਰਾਂ ਦੇ ਵਿੱਚ ਤਾਂ ਖੇਡਣ ਲੱਗ ਪਏ। ਲੋਕਾਂ ਨੇ ਪਨਾਹ ਦੇਣੀ ਬੰਦ ਕਰਤੀ।
ਭਾਈ ਉਹ ਮਾਤਾ ਜੀ ਹੁਣੀ ਇਹ ਵੀ ਦੱਸਦੇ ਕਿ ਭਾਈ ਜਗਰਾਜ ਸਿੰਘ ਤੂਫਾਨ ਹੋਣੀ ਜਿਵੇਂ ਇੰਨੇ ਵੱਡੇ ਹਨਾ ਸੰਘਰਸ਼ੀ ਸ਼ਹੀਦ ਰਹੇ ਆ, ਕਹਿੰਦੇ ਜਦੋਂ ਵੀ ਕੋਈ ਮਤਲਬ ਕਿ ਅਹ, ਲੀੜਾ ਵੀ ਬਣਾਉਣਾ ਹੁੰਦਾ ਸੀ ਤੇ ਉਹ ਘਰੋਂ ਆਣ ਕੇ ਅਹ, ਪੰਥ ਦੇ ਮਾਇਆ ਦਾ ਨਹੀਂ ਕਰਦੇ ਹੁੰਦੇ ਸੀ ਕਾਰਜ।
ਹਾਂ, ਇਹ ਇਹ ਕਿਰਦਾਰ ਸੀ, ਇਹ ਕਿਰਦਾਰ ਸੀ ਵੀ ਜਿਹੜਾ ਲਹਿਰ ਦੇ ਵਿੱਚ ਪੈਸਾ ਆਉਂਦਾ ਸੀ ਨਾ, ਮਤਲਬ ਭਾਵੇਂ ਉਹ ਉਹ ਬੈਗ ਲੁੱਟਦੇ ਸੀ, ਭਾਵੇਂ ਉਹਨਾਂ ਕੋਲ ਦਸਵੰਧ ਆਉਂਦਾ ਸੀ, ਜਿਵੇਂ ਵੀ ਮਰਜ਼ੀ ਮਾਇਆ ਆਉਂਦੀ ਸੀ, ਤੇ ਉਹ ਮਾਇਆ ਨੂੰ ਇਹ ਅਸੂਲ ਸੀ ਸਿੰਘਾਂ ਦਾ ਕਿ ਉਸ ਮਾਇਆ ਨੂੰ ਨਿੱਜ ਖਾਤਰ ਨਹੀਂ ਸੀ ਵਰਤਦੇ।
ਹਾਂਜੀ ਹਾਂਜੀ, ਬ- ਮਤਲਬ ਕਿ ਘਰ ਦੇ ਪੈਸਿਆਂ ਦਾ। ਹਾਂਜੀ ਹਾਂਜੀ।
ਹਨਾ। ਹੁਣ ਕਈ ਇੱਥੇ ਬੰਦੇ ਕਹਿੰਦੇ ਨਹੀਂ ਕੋ- ਐਂ ਤਾਂ ਇਹ ਜਿੰਦਰਾਂ ਗੱਡੀਆਂ ਰੱਖੀਆਂ ਸੀ ਹਨਾ, ਕਾਰਾਂ ਰੱਖੀਆਂ ਸੀ, ਇਹ ਕੋਠੀਆਂ ਕਿਰਾਏ ਤੇ ਲੈਂਦੇ ਸੀ।
ਹੂੰ।
ਉਹ ਲੈਂਦੇ ਸੀ ਸੇਵਾ ਵਾਸਤੇ, ਸੁੱਖ ਵਾਸਤੇ ਨਹੀਂ ਸੀ ਲੈਂਦੇ।
ਪਰ ਪੰਥ ਦੇ ਕਾਰਨ ਹੀ।
ਉਹ ਤਾਂ ਉਹਨਾਂ ਦੇ ਸ਼ੈਲਟਰ ਹੁੰਦੇ ਸੀਗੇ। ਹੁਣ ਜਿਵੇਂ ਅ, ਆਪਣਾ ਮਾਨੋ ਚਾਹਲ ਸੀਗੇ ਜਥੇਦਾਰ ਸਾਹਿਬ, ਉਹ ਕਿਸੇ ਨੂੰ ਪਤਾ ਨਹੀਂ ਸੀ ਕੌਣ ਹੈ।
ਹੂੰ।
ਉਹ ਆਪਣਾ ਭੇਸ ਬਦਲ ਕੇ ਤੇ ਕਦੀ ਜਿਵੇਂ ਕੋਠੀ ਕਿਤੇ ਲੈ ਲਈ ਮੰਨ ਲਾ ਪੋਚ ਇਲਾਕੇ 'ਚ, ਤੇ ਉਹ ਕੋਠੀ ਜਿਹੜੀ ਲਈ ਉਹਦੇ ਵਿੱਚ ਉਹਨਾਂ ਨੇ ਰਹਿਣਾ ਕਿ ਐਜ਼ ਏ ਅਫਸਰ ਟਾਈਪ ਬਣ ਕੇ, ਵੀ ਕਿਸੇ ਨੂੰ ਨਾ ਪਤਾ ਲੱਗੇ ਵੀ ਕੌਣ ਹੈ ਹਨਾ, ਉਹ ਕਿਸੇ ਕਿਹੜਾ ਮੂੰਹ ਤੇ ਲਿਖਿਆ ਕੌਣ ਹੈ।
ਹਾਂਜੀ ਹਾਂਜੀ।
ਸੋ ਬਹੁਤ ਚਿਰ ਮਾਨੋ ਚਾਹਲ ਸਾਹਿਬ ਰਹੇ ਤੇ ਇਸੇ ਕਰਕੇ, ਪਰ ਉਹ ਸੀ ਵੀ ਇੱਕ ਜਦੋਂ ਆਪਾਂ ਪੜ੍ਹਦੇ ਹਾਂ ਆਪਣਾ ਹਿਸਟਰੀ ਪੜ੍ਹਦੇ, ਕਿਤਾਬਾਂ ਪੜ੍ਹਦੇ ਨਾ, ਵੀ ਆਪਣੀਆਂ ਜ਼ਮੀਨਾਂ ਵੇਚ ਕੇ, ਆਪਣੀਆਂ ਨਿੱਜੀ ਜ਼ਮੀਨਾਂ ਵੇਚ ਕੇ, ਉਹ ਜ਼ਮੀਨਾਂ ਵੇਚ ਕੇ ਵੀ ਉਹਨਾਂ ਨੇ ਕਾਰਜਾਂ ਤੇ ਲਾਈਆਂ।
ਹਾਂਜੀ। ਹਾਂਜੀ।
ਸੰਗਤ ਦਾ ਪੈਸਾ ਖਾਣਾ ਤੇ ਬੜੀ ਦੂਰ ਦੀ ਗੱਲ ਆ। ਸੋ ਇਹ ਸੀ, ਅੱਜ ਕੱਲ੍ਹ ਥੋੜ੍ਹਾ ਜਿਹਾ ਪੈਰਾ ਉਲਟਾ ਹੋ ਗਿਆ ਵਾ।
ਹੂੰ।
ਸੋ ਇਸ ਕਰਕੇ ਜਿਹੜਾ ਵਾ ਸਾਨੂੰ ਖੱਜਲ ਖਰਾਬੀ ਹੋ ਰਹੀ ਹੋਰ ਕੀ ਆ।
ਕਿਰਦਾਰ ਬਾਤ ਕਿਰਦਾਰ ਦੀ ਗੱਲ ਹੈ।
ਕਿਰਦਾਰ ਹੀ ਖੇਡ ਆ ਸਾਰੀ ਬਾਬਾ ਜੀ। ਸਿੱਖ ਦਾ ਕਿਰਦਾਰ ਹੀ ਸਭ ਕੁਝ ਕਰਦਾ। ਜੇ ਸਿੱਖ ਦਾ ਕਿਰਦਾਰ ਨਹੀਂ ਹੈਗਾ ਤੇ ਸਿੱਖ ਫਿਰ ਸਿੱਖ ਕਹਾਉਣ ਦੇ ਲਾਇਕ ਨਹੀਂ ਹੈਗਾ। ਫਿਰ ਤਾਂ ਭੇਖ ਦਿਖਾਏ ਜਗਤ ਕੋ ਤੇ ਲੋਗਨ ਕੋ ਬਸ ਕੀਟ ਵਾਲਾ ਹਿਸਾਬ ਆ। ਬਸ ਕਿਰਦਾਰ ਰੱਖੋ ਉੱਚਾ ਤੇ ਮਹਾਰਾਜ ਫਿਰ ਕਿਰਪਾ ਵੀ ਕਰਦੇ ਆ। ਕੋਈ ਕਾਜ ਨਹੀਂ ਤਾਂ ਡਰਦਾ, ਕੋਈ ਤੇ ਨਹੀਂ ਤੁਹਾਡੀ ਪਿੱਠ ਲੱਗਦੀ ਜੇ ਤੁਹਾਡੀ ਕਿਰਦਾਰ ਉੱਚਾ ਰੱਖੇ। ਨਿੱਜ ਨੂੰ ਪਛਾਣ ਰੱਖੋ।